ਆਪਾਂ ਖਨੌਰੀ ਖੜੇ ਆ, ਸਾਰਾ ਠੀਕ ਆ ਹਨਾ?
ਹਾਂਜੀ।
ਕੰਟਰੋਲ।
ਨੀਚੇ ਕਰ ਆਈਡੀ ਮਾੜੀ।
ਅਸੀਂ, ਅ, ਖਨੌਰੀ ਜਿਹੜਾ ਹੈੱਡਵਰਕਸ ਆ, ਉੱਥੇ ਪਹੁੰਚੇ ਆ। ਮੇਰੇ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਨੇਗੇ। ਸੋ ਸਥਿਤੀ ਦਾ ਜਾਇਜ਼ਾ ਲੈਣ ਲਈ ਆਇਆਂਗੇ। ਸਾਰੇ ਅਫਸਰ ਸਾਹਿਬਾਨ ਬੁਲਾਏ ਨੇਗੇ ਕਿ ਪਾਣੀ ਦਾ ਘੱਗਰ ਦਾ ਲੈਵਲ ਜਿਹੜਾ ਉਹ ਕਿਸ ਤੇ ਚੱਲ ਰਿਹਾ। ਘੱਗਰ ਦਾ ਲੈਵਲ ਜਿਹੜਾ ਉਹ ਫਿਲਹਾਲ ਕੰਟਰੋਲ ਆ, ਅ, ਸੱਤ ਸੌ ਤਰਤਾਲੀ ਪੁਆਇੰਟ ਸੱਤ ਤੇ ਹੈਗਾ, ਡੇਂਜਰ ਲੈਵਲ ਤੋਂ ਕਾਫੀ ਥੱਲੇ ਹੈਗਾ। ਸੋ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ਼ਾ ਹੈਗੀ ਕਿ ਪ- ਜਿਉਂ-ਜਿਉਂ ਮੀਂਹ ਘਟੀ ਜਾਊਗਾ, ਪਾਣੀ ਹੋਰ ਥੱਲੇ ਜਾਈ ਜਾਊਗਾ। ਸੋ ਸਾਰੀ ਜਗ੍ਹਾ ਤੇ ਜਿੱਥੇ ਜਿੱਥੇ ਪਹਿਲਾਂ ਬਰੀਚਸ ਹੋਈਆਂ ਸੀਗੀਆਂ, ਲਾਸਟ ਟਾਈਮ ਦੇ ਉੱਤੇ ਟੁੱਟਿਆ ਸੀ ਘੱਗਰ, ਉੱਥੇ ਜਿਹੜਾ ਅਸੀਂ ਉਹਨੂੰ ਹੋਰ ਤਕੜਾ ਕਰ ਦਿੱਤਾ ਗਿਆ, ਉਹਨੂੰ ਹੋਰ ਸਟਰੈਂਥਨਿੰਗ ਕਰ ਦਿੱਤਾ ਗਿਆ। ਪਰ ਵਾਧੂ ਦੋ ਲੱਖ ਬੈਗ ਜਿਹੜੇ ਨੇਗੇ ਭਰਾ ਕੇ ਮਿੱਟੀ ਦੇ, ਉਹ ਵੀ ਰੱਖੇ ਗਏ ਨੇ। ਇੱਕ ਲੱਖ ਬੈਗ ਆਲਰੇਡੀ ਸੀਗਾ, ਦੋ ਲੱਖ ਬੈਗ ਹੋਰ ਰੱਖੇ ਹੋਏ ਨੇਗੇ ਤਾਂ ਕਿ ਕਿਤੋਂ ਵੀ ਬਰੀਚ ਨਾ ਆ ਸਕੇ। ਸੋ ਬਿਲਕੁਲ ਮੈਨੂੰ ਇਹ ਲੱਗਦਾ ਕਿ ਆਮ ਤੌਰ ਤੇ ਬਰੀਚ ਜਿਹੜੀ ਆ ਉਹ ਸੱਤ ਸੌ ਸੰਤਾਲੀ ਜਾਂ ਅਠਤਾਲੀ ਪੁਆਇੰਟ ਤੇ ਆਉਂਦੀ ਸੀ, ਇਸ ਵਾਰ ਸੱਤ ਸੌ ਪੰਜਾਹ ਦਾ ਅ, ਪੰਜਾਹ ਤੱਕ ਦੇ ਅਸੀਂ ਪ੍ਰਬੰਧ ਕੀਤੇ ਨੇ ਕਿ ਜੇ ਸੱਤ ਸੌ ਪੰਜਾਹ ਫਿਟ ਲੈਵਲ ਦਾ ਪਾਣੀ ਆ ਜੇ ਤਾਂ ਵੀ ਜਿਹੜਾ ਉਹ ਬਰੀਚ ਨਾ ਹੋਵੇ। ਸੋ ਸਰਕਾਰ ਪੂਰੀ ਮੁਸਤੈਦੀ ਦੇ ਉੱਤੇ ਆ। ਸਾਰੇ ਅਫਸਰ ਸਾਹਿਬਾਨ, ਖੁਦ ਮੈਂ, ਪੰਜਾਬ ਸਰਕਾਰ, ਸਾਰੇ ਕੈਬਨਿਟ ਮੰਤਰੀ ਉਹ ਬਿਲਕੁਲ ਲੋਕਾਂ ਦੇ ਵਿਚਕਾਰ ਨੇ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਪ੍ਰਸ਼ਾਸਨ ਬਿਲਕੁਲ ਪੱਬਾਂ ਦੇ ਭਾਰ ਹੈਗਾ, ਸਾਰੇ ਅਫਸਰ ਸਾਹਿਬਾਨ ਪੱਬਾਂ ਦੇ ਭਾਰ।
ਇੱਥੇ ਉੱਥੇ ਲਿਓ, ਪਿੱਛੇ ਆਫਿਸ ਚ ਲੈ ਲਿਓ, ਆਫਿਸ ਚ।
ਨਾ ਨਾ, ਸ਼ਾਰਟ ਸ਼ਾਰਟ ਲੈਣਾ, ਸ਼ਾਰਟ।
ਸਪੇਸ ਸਾਡੇ ਕੋਲ ਘੱਟ ਹੈ, ਉਹਦੇ ਕਰਕੇ ਉਹਦੇ ਕਰਕੇ ਜਮਾ।
ਪਿੱਛੇ ਪਿੱਛੇ ਕਰ ਲਾ ਮੂੰਹ।
ਇਹ ਵੈਸੇ ਤੇਈ ਨਾਲੋਂ ਹਾਲਾਤ ਜਿਹੜੇ ਬਿਹਤਰ ਨੇ, ਬਿਹਤਰ ਨੇ।
ਸਰ, ਉਹ ਸਾਹਮਣੇ।